ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਉਮੀਦ ਹੈ ਤੁਸੀਂ ਆਨਸਰ ਕੀ ਚੈੱਕ ਕਰ ਲਈ ਹੋਊਗੀ। ਜਿਨ੍ਹਾਂ ਦੇ ਕਲੀਅਰ ਹੋ ਗਿਆ, ਉਹਨਾਂ ਨੂੰ ਬਹੁਤ-ਬਹੁਤ ਵਧਾਈ, ਤੇ ਜਿਨ੍ਹਾਂ ਦੇ ਘਟ ਗਏ ਤਾਂ ਪਲੀਜ਼ ਹੌਸਲਾ ਨਹੀਂ ਹਾਰਨਾ। ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਜਿੰਨੀ ਦੇਰ ਰਿਜ਼ਲਟ ਨਹੀਂ ਆਉਂਦਾ, ਉਨੀ ਦੇਰ ਪਲੀਜ਼ ਹੌਸਲਾ ਨਾ ਹਾਰੋ, ਕਿਉਂਕਿ ਮੈਂ ਦੋ ਤਿੰਨ ਵਾਰ ਇਹ ਕੇਸ ਦੇਖੇ ਆ, ਛਿਆਨਵੇਂ ਤੋਂ ਸੌ ਬੰਦੇ ਵੇਖੇ ਆ, ਨੱਬੇ ਤੋਂ ਛਿਆਨਵੇਂ ਬੰਦੇ ਵੇਖੇ ਆ। ਜਦੋਂ ਫਾਈਨਲ ਆਨਸਰ ਕੀ ਦੇ ਵਿੱਚ ਆਪਣੇ ਜਿਹੜੇ ਈ ਵੀ ਐਸ ਵਾਲੇ ਟੀਚਰ ਹੈ ਅਜੇ, ਉਹਨਾਂ ਦੇ ਨੱਬੇ ਨੰਬਰ ਸੀਗੇ, ਫਾਈਨਲ ਜਦੋਂ ਆਇਆ ਉਦੋਂ ਕੀ ਹੈ, ਛਿਆਨਵੇਂ ਹੋ ਗਏ। ਮੇਰੇ ਖੁਦ ਦੇ ਛਿਆਨਵੇਂ ਤੋਂ ਸੌ ਬੰਦੇ ਦੇਖਿਆ ਮੈਂ। ਓਕੇ, ਸੋ ਪਲੀਜ਼ ਹੌਸਲਾ ਨਹੀਂ ਹਾਰਨਾ। ਸੋ ਜੇਕਰ ਕੁਝ ਮਤਲਬ ਮਨ ਉਦਾਸ ਹੋਵੇ ਤਾਂ ਪਲੀਜ਼ ਇੱਕ ਵਾਰ ਆਪਦੇ ਪੇਰੈਂਟਸ ਬਾਰੇ ਜ਼ਰੂਰ ਸੋਚਿਓ, ਜਿਹੜੇ ਤੁਹਾਡੇ ਲਈ ਇੰਨਾ ਹਾਰਡ ਵਰਕ ਕਰ ਰਹੇ ਆ, ਤੁਹਾਡੀ ਫੀਸ ਪੇ ਕਰ ਰਹੇ ਆ, ਤੁਹਾਨੂੰ ਹੌਸਲਾ ਦੇ ਰਹੇ ਆ। ਪਲੀਜ਼ ਬਿਲਕੁਲ ਵੀ ਉਦਾਸ ਨਹੀਂ ਹੋਣਾ। ਜਿੰਨੀ ਦੇਰ ਤੁਸੀਂ ਆਪਦਾ ਫਾਈਨਲ ਰਿਜ਼ਲਟ ਨਹੀਂ ਦੇਖ ਲੈਂਦੇ, ਉਨੀ ਦੇਰ ਆਪਦੇ ਆਪ ਨੂੰ ਪੋਜ਼ੀਟਿਵ ਰੱਖੋ। ਮੈਂ ਤਾਂ ਇਹੀ ਕਹੂੰਗਾ, ਆਪਦੇ ਆਪ ਨੂੰ ਪੋਜ਼ੀਟਿਵ ਰੱਖੋ। ਓਕੇ, ਕੁਝ ਨਹੀਂ ਪਤਾ ਲੱਗਦਾ ਕਿਸਮਤ ਦਾ ਕੀ ਹੋ ਜਾਏਗਾ। ਮੈਂ ਜਦੋਂ ਮੇਰਾ ਐਮ ਟੈਕ ਦਾ ਥੀਸਿਸ ਦਾ ਪੇਪਰ ਦੇ ਕੇ ਆਇਆ ਸੀ, ਬਿਲਕੁਲ ਕੋਈ ਉਮੀਦ ਨਹੀਂ ਸੀ ਵੀ ਮੈਂ ਪਾਸ ਵੀ ਹੋਊਂਗਾ। ਉਹਨਾਂ ਨੇ ਮੈਨੂੰ ਸ਼ਰੇਆਮ ਕਹਿਤਾ ਸੀ, ਤੂੰ ਪਾਸ ਨਹੀਂ ਹੁੰਦਾ। ਬਟ ਜਦੋਂ ਰਿਜ਼ਲਟ ਆਇਆ ਤਾਂ ਮੇਰਾ ਸੀ ਗ੍ਰੇਡ ਆ ਗਿਆ ਸੀਗਾ। ਓਕੇ, ਪਲੀਜ਼ ਰੱਬ 'ਤੇ ਵਿਸ਼ਵਾਸ ਰੱਖੋ। ਕੋਈ ਪਤਾ ਨਹੀਂ ਰੱਬ ਦੇ ਰੰਗ ਕੀ ਹੁੰਦੇ ਆ। ਹੋ ਸਕਦਾ ਪੰਜ ਨੰਬਰ ਦੀ ਗ੍ਰੇਸ ਮਿਲ ਜੇ, ਹੋ ਸਕਦਾ ਛੇ ਨੰਬਰ ਦੀ ਗ੍ਰੇਸ ਮਿਲ ਜੇ, ਕੁਝ ਨਹੀਂ ਪਤਾ ਹੁੰਦਾ। ਓਕੇ, ਸੋ ਜਿਹੜੇ ਨੇੜੇ ਨੇੜੇ ਆ ਤਾਂ ਹੌਸਲਾ ਨਾ ਛੱਡੋ। ਜ਼ਿੰਦਗੀ 'ਚ ਜ਼ਰੂਰੀ ਨਹੀਂ ਹੈ ਜਿਹੜਾ ਆਪਣਾ ਇੱਕ ਪੇਪਰ ਦੇ ਵਿੱਚ ਆਪਣਾ ਨਹੀਂ ਕਲੀਅਰ ਹੋਇਆ ਤਾਂ ਸਭ ਕੁਝ ਆਪਣਾ ਗਵਾਚ ਗਿਆ। ਨਹੀਂ, ਮੌਕੇ ਮਿਲਣਗੇ। ਡਿੱਗੋ, ਠੀਕ ਹੈ, ਡਿੱਗ ਕੇ ਸਿੱਖੋ। ਜੇ ਆਪਾਂ ਡਿੱਗ ਪਏ ਨਾ ਤਾਂ ਇੱਦਾਂ ਨਾ ਸੋਚੋ ਚਲੋ ਅਗਲੀ ਵਾਰ ਕਰਦੇ ਹੀ ਨਹੀਂ ਆਪਾਂ। ਉੱਠੋ, ਉੱਠ ਕੇ ਦੁਬਾਰਾ ਕੋਸ਼ਿਸ਼ ਕਰੋ, ਤੁਸੀਂ ਇੱਕ ਦਿਨ ਜ਼ਰੂਰ ਜਿੱਤੋਗੇ। ਸ਼ਾਇਦ ਤੁਹਾਨੂੰ ਪਤਾ ਨਹੀਂ, ਜਿਹੜੇ ਕਿ ਨਾਈਨਟੀਜ਼ ਬੋਰਨ ਨੇ ਉਹਨਾਂ ਨੂੰ ਪਤਾ ਮਾਈਟੀ ਆਸਟ੍ਰੇਲੀਅਨ ਟੀਮ ਬਾਰੇ, ਉਹਨਾਂ ਨੇ ਕਦੇ ਹਾਰ ਨਹੀਂ ਮੰਨੀ, ਠੀਕ ਹੈ। ਸ਼ਾਇਦ ਜਿਹੜੇ ਕ੍ਰਿਕਟ ਦੇ ਫੈਨ ਹੋਣ, ਮੈਂ ਵੀ ਖੁਦ ਆ, ਰਿਕੀ ਪੌਂਟਿੰਗ ਨੂੰ ਤੁਸੀਂ ਜਾਣਦੇ ਹੋਗੇ, ਕਦੇ ਉਸ ਪਰਸਨ ਨੇ ਹਾਰ ਨਹੀਂ ਮੰਨੀ, ਹਾਰਦੇ ਹੋਏ ਮੈਚ ਵੀ ਜਿੱਤਿਆ ਉਹਨਾਂ ਨੇ। ਓਕੇ, ਸੋ ਪਲੀਜ਼ ਆਪਦੇ ਆਪ ਨੂੰ ਤੁਸੀਂ ਇੱਦਾਂ ਨਾ ਸੋਚੋ ਵੀ ਇੱਕ ਪੇਪਰ ਦੇ ਵਿੱਚ ਜੇ ਨਹੀਂ ਕਲੀਅਰ ਹੋਇਆ ਤਾਂ ਹੌਸਲਾ ਨਹੀਂ ਛੱਡਣਾ, ਠੀਕ ਹੈ। ਹੌਸਲਾ ਬਣਾਓ। ਤੁਹਾਨੂੰ ਇਸ ਵਾਰ ਐਕਸਪੀਰੀਅੰਸ ਮਿਲਿਆ। ਜਿਹੜੇ ਬਾਹਲੇ ਘੱਟ ਹੈ, ਜਿਹੜੇ ਜਿਨ੍ਹਾਂ ਦੇ ਬਾਹਲੇ ਘੱਟ ਰਹਿ ਗਏ, ਉਹਨਾਂ ਲਈ ਮੈਂ ਇਹੀ ਕਹੂੰਗਾ, ਤੁਹਾਨੂੰ ਇਸ ਵਾਰ ਐਕਸਪੀਰੀਅੰਸ ਮਿਲਿਆ। ਤੁਹਾਡੇ ਚੋਂ ਬਾਹਲੇ ਬੱਚੇ ਇਹੋ ਜਿਹੇ ਸੀਗੇ ਜਿਹੜੇ ਪਲੱਸ ਟੂ ਬੇਸਡ ਨੇ, ਈ ਟੀ ਟੀ ਕਰ ਰਹੇ ਆ। ਓਕੇ, ਤਾਂ ਪਲੀਜ਼ ਹਜੇ ਕੁਛ ਨਹੀਂ ਵਿਗੜਿਆ। ਓਕੇ, ਦੁਬਾਰਾ ਉੱਠੋ, ਉੱਠ ਕੇ ਦੁਬਾਰਾ ਫਿਰ ਕੀ ਆ, ਤੁਸੀਂ ਆਪਦੀ ਤਿਆਰੀ ਸ਼ੁਰੂ ਕਰੋ ਤੇ ਅਗਲੀ ਵਾਰੀ ਵੱਧ ਤੋਂ ਵੱਧ ਨੱਬੇ ਤੋਂ ਵੀ ਉੱਪਰ ਟਪਾ ਦਿਓ, ਸੌ ਪਲੱਸ ਮਾਰਕਸ ਲੈ ਕੇ ਆਓ। ਓਕੇ, ਤਾਂ ਕੋਸ਼ਿਸ਼ ਕਰੋ। ਜ਼ਰੂਰੀ ਨਹੀਂ ਹੈ ਹਜੇ ਤੁਹਾਡੀ ਬਾਲਿਆਂ ਜਿਹੜੇ plus two pass plus two based E T T ਕਰ ਰਹੇ ਨੇ, ਉਹਨਾਂ ਦੀ ਏਜ ਲਗਭਗ ਉੱਨੀ ਵੀਹ ਸਾਲ, ਇੱਕੀ ਬਾਈ ਸਾਲ ਹੋਊਗੀ। ਸੋ ਹਜੇ ਕੁਛ ਨਹੀਂ ਹੋਇਆ। ਓਕੇ, ਸਾਡੇ ਵਰਗੇ ਚੌਂਤੀ ਚੌਂਤੀ, ਪੈਂਤੀ ਪੈਂਤੀ ਸਾਲ ਤੇ ਹੋ ਕੇ ਹਜੇ ਗੌਰਮੈਂਟ ਜੋਬ ਨਹੀਂ ਲੱਗੀ। ਓਕੇ, ਬਟ ਇੱਕ ਹੌਸਲਾ ਹੈਗਾ ਵੀ ਇੱਕ ਦਿਨ ਜ਼ਰੂਰ ਲੱਗਾਂਗੇ। ਓਕੇ, ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ।
ਤੁਹਾਨੂੰ ਹੌਸਲਾ ਦੇਣ ਲਈ ਵੀਡੀਓ ਬਣਾਈ ਹੈ। ਬਾਕੀ ਤੁਸੀਂ ਮੇਰੀ ਆਵਾਜ਼ ਦੇ ਵਿੱਚ ਵੀ ਦੇਖ ਰਹੇ ਹੋਣਾ, ਟੀਚਰ ਨੂੰ ਸਭ ਤੋਂ ਜ਼ਿਆਦਾ ਦੁੱਖ ਹੁੰਦਾ। ਇੱਕ ਟੀਚਰ ਤੇ ਇੱਕ ਪੇਰੈਂਟਸ, ਇਹ ਦੋ ਪਰਸਨ ਹੁੰਦੇ ਆ ਜਿਹੜੇ ਕੀ ਆ ਹਮੇਸ਼ਾ ਚਾਹੁੰਦੇ ਆ ਸਾਡਾ ਸਟੂਡੈਂਟ, ਸਾਡਾ ਬੱਚਾ ਅੱਗੇ ਜਾਵੇ, ਓਕੇ। ਤੇ ਜਦੋਂ ਤੁਸੀਂ ਨਿਰਾਸ਼ ਹੁੰਦੇ ਹੋ, ਸਭ ਤੋਂ ਜ਼ਿਆਦਾ ਨਿਰਾਸ਼ਾ ਇਹਨਾਂ ਦੋਵਾਂ ਨੂੰ ਹੁੰਦੀ ਹੈ, ਇੱਕ ਟੀਚਰ ਨੂੰ, ਇੱਕ ਪੇਰੈਂਟਸ ਨੂੰ। ਤਾਂ ਜਿਹੜੇ ਨਿਰਾਸ਼ ਨੇ, ਇੱਕ ਵਾਰ ਆਪਦੇ ਪੇਰੈਂਟਸ ਵੱਲ ਜ਼ਰੂਰ ਦੇਖਿਓ, ਓਕੇ। ਤੁਹਾਡੇ ਤੋਂ ਜ਼ਿਆਦਾ ਨਿਰਾਸ਼ ਹੋਣਗੇ, ਪਰ ਜੇਕਰ ਤੁਸੀਂ ਟੁੱਟ ਗਏ ਨਾ, ਤਾਂ ਫਿਰ ਔਖਾ ਕੰਮ ਹੋ ਜਾਊਗਾ, ਓਕੇ। ਸੋ ਪਲੀਜ਼ ਹੌਸਲਾ ਬਣਾ ਕੇ ਰੱਖੋ, ਨਾਲੇ ਆਪਦੇ ਪੇਰੈਂਟਸ ਨੂੰ ਹੌਸਲਾ ਦਿਓ, ਓਕੇ। ਕਹੋ ਕੋਈ ਗੱਲ ਨਹੀਂ, ਅਗਲੀ ਵਾਰੀ ਹੋਰ ਵਧੀਆ ਕਰਾਂਗੇ। ਤੇ ਜਿਹੜੇ ਨੇੜੇ ਤੇੜੇ ਨੇ, ਉਹ ਪਲੀਜ਼ ਰੱਬ ਤੇ ਵਿਸ਼ਵਾਸ ਰੱਖੋ, ਜ਼ਰੂਰ ਕਲੀਅਰ ਹੋ ਜਾਊਗਾ, ਕੋਈ ਟੈਨਸ਼ਨ ਵਾਲੀ ਇੰਨੀ ਗੱਲ ਨਹੀਂ ਹੈ, ਓਕੇ। ਹੌਸਲਾ ਨਹੀਂ ਕਦੇ ਵੀ ਹਾਰੀਦਾ, ਓਕੇ। ਜਿਹੜਾ ਡਿੱਗ ਕੇ ਖੜ੍ਹਾ ਹੁੰਦਾ ਨਾ, ਉਹੀ ਅਸਲੀ ਚੈਂਪੀਅਨ ਹੁੰਦਾ, ਓਕੇ। ਇੱਦਾਂ ਨਹੀਂ ਹੈ ਵੀ ਤੁਸੀਂ ਹੁਣ ਕਲੀਅਰ ਨਹੀਂ ਹੋਇਆ ਤਾਂ ਹੌਸਲਾ ਛੱਡ ਦਿਓ, ਇੱਦਾਂ ਨਹੀਂ ਕਰਨਾ ਜਮਾਂ ਵੀ, ਓਕੇ। ਬਾਕੀ ਆਪਦਾ ਖੁਸ਼ ਰਹੋ, ਪੇਪਰ ਤਾਂ ਦੁਬਾਰਾ ਆਉਂਦੇ ਰਹਿਣਗੇ, ਬਟ ਆਪਦੀ ਖੁਸ਼ੀ ਨੂੰ ਤੁਸੀਂ ਬਿਲਕੁਲ ਪਲੀਜ਼ ਇਸ ਤਰ੍ਹਾਂ ਨਾ ਕਰੋ, okay. So all the best. ਜਿਨ੍ਹਾਂ ਨੂੰ ਕਲੀਅਰ ਹੋ ਗਿਆ, ਉਹਨਾਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ। ਪਲੀਜ਼ ਕਮੈਂਟ ਬਾਕਸ ਦੇ ਵਿੱਚ ਆਪਦੇ ਮਾਰਕਸ ਜ਼ਰੂਰ ਦੱਸਿਓ। Thank you very much.